2-2.5 ਹਜ਼ਾਰ ਵੀ ਹੋ ਸਕਦੇ ਆ, 2-2.5 ਲੱਖ ਵੀ ਹੋ ਸਕਦੇ ਆ। ਆਪਾਂ ਪ੍ਰਯਾਸ ਕਰਨਾ ਪੈਣਾ ਆਪਾਂ ਨੂੰ ਸਾਰਿਆਂ ਨੂੰ। ਜਦੋਂ ਆਪਾਂ ਇਹ ਪ੍ਰਯਾਸ ਕਰਾਂਗੇ, ਜਦੋਂ ਆਪਾਂ ਸਾਰੀਆਂ ਚੀਜ਼ਾਂ ਤੋਂ, ਕਿਉਂਕਿ ਮਾਨ ਸਨਮਾਨ ਕੀ ਹੈ, ਆਤਮ ਸਨਮਾਨ ਕੀ ਹੈ, ਹਾਲੇ ਆਪਾਂ ਇਹਨੂੰ ਸਮਝ ਨਹੀਂ ਸਕੇ, ਇਹਦੀ ਫਿਲਾਸਫੀ ਨੂੰ ਸਮਝ ਨਹੀਂ ਸਕੇ। ਜਿੱਦਣ ਅਸੀਂ ਬਾਬਾ ਸਾਹਿਬ ਨੂੰ ਸਮਝ ਗਏ, ਜਿੱਦਣ ਅਸੀਂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਗਿਆਨ ਨੂੰ ਸਮਝ ਗਏ, ਸਾਨੂੰ ਫੇਰ ਮਾਨ ਸਨਮਾਨ ਤੇ ਆਤਮ ਸਨਮਾਨ ਦਾ ਵੀ ਪਤਾ ਲੱਗ ਜਾਣਾ ਕੀ ਹੈ। ਔਰ ਅੱਜ ਬੜੀ ਖੁਸ਼ੀ ਦੀ ਗੱਲ ਇਹ ਹੈ, ਮੈਂ ਬਾਰ-ਬਾਰ ਕਹਿੰਦਾ, ਉਹ ਬੱਚਾ ਚੱਕਿਆ ਹੈ ਨਾ ਬੇਟੇ ਨੇ, ਉਹਨੂੰ ਜਗ੍ਹਾ ਦਿਓ। ਅੱਜ ਦਾ ਕੀ ਟਾਈਮ ਹੈ ਕਿ ਜੇ ਕੋਈ ਬੇਟੀ, ਕੋਈ ਭੈਣ ਸਾਡੀ ਆ ਜਾਂਦੀ, ਉਹਨੂੰ ਆਪਾਂ ਸੀਟ ਦੇਣੀ। ਜਗ੍ਹਾ ਸਾਡੇ ਕੋਲ ਬੇਸ਼ੱਕ ਘੱਟ ਹੋਵੇ, ਲੇਕਿਨ ਦਿਲ ਸਾਡਾ ਜਿਹੜਾ, ਹਿਰਦੇ ਸਾਡਾ ਬਹੁਤ ਵਿਸ਼ਾਲ ਚਾਹੀਦਾ ਵਾ। ਆਪਸ 'ਚ ਸਾਡੇ 'ਚ ਦੂਈ ਦਵੈਸ਼ ਬਹੁਤ ਹੈ, ਈਰਸ਼ਾ ਦਵੇਸ਼ ਬਹੁਤ ਹੈ, ਪ੍ਰੇਮ ਭਾਵ ਹੈ ਨਹੀਂਗਾ। ਪ੍ਰੇਮ ਭਾਵ ਪੈਦਾ ਕਰੋ ਆਪਸ ਦੇ ਵਿੱਚ, ਇੱਕ ਦੂਸਰੇ ਦਾ ਮਾਣ ਸਨਮਾਨ, ਰਿਸਪੈਕਟ, ਰਿਗਾਰਡ। ਜੇ ਸਾਡੇ ਵਿੱਚ ਅੱਜ ਸਾਡੇ ਪੜ੍ਹੇ ਲਿਖੇ ਅਫੀਸਰ ਆ ਰਹੇ ਹੈ, ਇਹਨਾਂ ਨੂੰ ਕੋਈ ਇਹ ਨਹੀਂ ਵੀ ਆਪਾਂ ਤੋਂ ਕੋਈ ਲੋੜ ਹੈ। ਜੇ ਤੁਸੀਂ ਵੀ ਆ ਰਹੇ ਆ ਤੇ ਸਾਡੇ ਤੱਕ ਤੁਹਾਨੂੰ ਕੋਈ ਲੋੜ ਨਹੀਂ। ਤੁਸੀਂ ਵੀ ਸਾਰੇ ਅੱਛੀ ਗੁੱਡ ਫੈਮਲੀਆਂ ਚੋਂ, ਵਧੀਆ ਖਾਂਦੇ ਪੀਂਦੇ ਲੋਕ ਆ, ਆਪਣੇ ਘਰਾਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਆ। ਲੇਕਿਨ ਤੁਹਾਡੇ ਵੀ ਦਿਲਾਂ ਦਿਮਾਗਾਂ 'ਚ ਇੱਕ ਗੱਲ ਤਾਂ ਹੈ ਵੀ ਸਾਡਾ ਸਮਾਜ ਪਿੱਛੇ ਰਹਿ ਗਿਆ। ਇਹਨਾਂ ਦੇ ਵੀ ਦਿਮਾਗ 'ਚ ਇਹੀ ਹੈ ਕਿ ਸਾਡਾ ਸਮਾਜ ਪਿੱਛੇ ਰਹਿ ਗਿਆ। ਆਪਾਂ ਜਿੰਨੇ ਵੀ ਲੋਕ ਬੈਠੇ ਆ, ਇਹੀ ਸੋਚ ਕੇ, ਇਹੀ ਵਿਚਾਰ ਰੱਖ ਕੇ ਆਪਾਂ ਇਕੱਠੇ ਹੁੰਨੇ ਆ। ਲੇਕਿਨ ਜਦੋਂ ਆਪਾਂ ਪ੍ਰੋਗਰਾਮ ਕਰਕੇ ਜਾਂਦੇ ਆ, ਉਹਦਾ ਰਿਜ਼ਲਟ ਜਿਹੜਾ ਕੱਢਦੇ ਆ, ਜ਼ੀਰੋ ਨਿਕਲਦਾ।
ਬੜੇ ਬੜੇ ਪ੍ਰੋਗਰਾਮ ਹੁੰਦੇ ਆ, ਕਿਸੇ ਕਿਸੇ ਪ੍ਰੋਗਰਾਮ 'ਚ ਲੱਖ ਰੁਪਏ ਲੱਗ ਜਾਂਦਾ, ਕਿਤੇ 2 ਲੱਖ ਲੱਗ ਜਾਂਦਾ, ਕਿਤੇ 5 ਲੱਖ ਵੀ ਲੱਗ ਜਾਂਦੇ, ਵੱਡੇ ਵੱਡੇ ਫੰਕਸ਼ਨ ਹੁੰਦੇ ਆ। ਲੇਕਿਨ ਜਦੋਂ ਆਪਾਂ ਬਹਿ ਕੇ ਉਸ ਤੋਂ ਬਾਅਦ ਐਨਾਲਿਸਿਸ ਕਰਦੇ ਹਾਂ, ਉਹਦਾ ਰਿਜ਼ਲਟ ਕੱਢਦੇ ਆ, ਤੇ ਰਿਜ਼ਲਟ ਉਹਦਾ ਜ਼ੀਰੋ ਹੀ ਆਉਂਦਾ। ਇਸ ਕਰਕੇ ਇਹ ਚੀਜ਼ ਨਹੀਂ ਦੇਖਣੀ ਕਿ ਮੈਂ ਇੱਥੇ ਆਇਆ ਤਾਂ ਮੇਰੀ ਗੱਲ ਹੋਵੇ ਵੀ ਮੈਂ ਕੁਝ ਕੀਤਾ, ਮੈਂ ਇਦਾਂ ਵੀ ਆ ਵੀ ਬਹੁਤ ਵਧੀਆ ਬੰਦਾ, ਐਸਾ ਕੁਝ ਨਹੀਂ। ਜਿੰਨੇ ਬੰਦੇ ਬੈਠੇ ਇੱਥੇ, ਤੁਸੀਂ ਸੱਜਣ ਬੈਠੇ ਹੋ, ਬੀਬੀਆਂ, ਭੈਣਾਂ, ਬਜ਼ੁਰਗ, ਨੌਜਵਾਨ ਬੈਠੇ ਹੋ, ਸਾਰੇ ਹੀ ਸਮਾਜ ਦੇ ਹਿੱਤ ਵਾਸਤੇ ਬੈਠੇ ਹੋ। ਸਾਰਿਆਂ ਦੇ ਹਿਰਦੇ ਦੇ ਵਿੱਚ, ਦਿਲ ਦੇ ਵਿੱਚ ਸਮਾਜ ਲਈ ਕਿਤੇ ਨਾ ਕਿਤੇ ਕੋਈ ਜਗ੍ਹਾ ਬਣੀ ਹੋਈ ਆ ਵੀ ਅਸੀਂ ਪਿੱਛੇ ਰਹਿ ਗਏ, ਸਾਡੇ ਨਾਲ ਧੱਕਾ ਹੁੰਦਾ, ਸਾਡਾ ਸ਼ੋਸ਼ਣ ਹੁੰਦਾ, ਸਾਡੇ ਨਾਲ ਆਹ ਹੁੰਦਾ। ਲੇਕਿਨ ਉਹਦਾ ਕੋਈ ਰਸਤਾ ਨਹੀਂ ਆਪਾਂ ਤਿਆਰ ਕਰਦੇ, ਕੋਈ ਸੋਲੂਸ਼ਨ, ਕੋਈ ਉਹਦਾ ਹੱਲ, ਉਸ ਸਮੱਸਿਆ ਦਾ ਹੱਲ। ਕਿਉਂਕਿ ਇੱਕਦਮ ਜਦੋਂ ਇਲੈਕਸ਼ਨ ਆਉਂਦੇ, ਉਦੋਂ ਅਸੀਂ ਇਕੱਠੇ ਹੋ ਜਾਂਦੇ, ਸਾਡਾ ਧੱਕਾ ਹੋ ਗਿਆ। ਜਦੋਂ ਕੋਈ ਹੋਰ ਆਉਂਦਾ, ਉਦੋਂ ਅਸੀਂ ਤਿਆਰੀ ਅਸੀਂ ਪਹਿਲਾਂ ਨਹੀਂ ਕਰਦੇ। ਕਿਸੇ ਵੀ ਚੀਜ਼ ਦੀ ਤਿਆਰੀ ਜਿਹੜੀ ਹੈ, ਉਹ ਪਹਿਲਾਂ ਕਰਨੀ ਪੈਂਦੀ ਹੈ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਹਾਲੇ ਤਾਂ ਮੈਂ ਆਪਣੇ ਵਿਚਾਰ ਦੇਣੇ, ਮੈਂ ਤਾਂ ਹਾਲੇ ਫੁਟਕਲ ਗੱਲਾਂ ਤੁਹਾਡੇ ਨਾਲ ਕੀਤੀਆਂ। ਇਹ ਤਾਂ ਤੁਹਾਡੇ ਨਾਲ ਮੈਂ ਗੱਲਾਂ ਕਰ ਰਹੀ ਕਿ ਜਦੋਂ ਵੀ ਆਪਾਂ ਆਉਣਾ, ਇਸ ਤਰੀਕੇ ਨਾਲ ਬੈਠਣਾ ਵਾ ਆਪਾਂ ਵੀ ਅਸੀਂ ਇੱਥੋਂ ਕੁਝ ਸਿਖਾ
ਜੈ ਵਾਲਮੀਕੀ, ਜੈ ਭੀਮ ਦੋਸਤੋ। ਅੱਜ ਸਾਡੇ ਨਾਲ ਕਮਲ ਖੋਸਲਾ ਜੀ ਬੈਠੇ ਨੇ ਔਰ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਜਿਹੜਾ ਸਿੱਖਿਆ ਚੇਤਨਾ ਸੈਮੀਨਾਰ ਜਲੰਧਰ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਕਰਵਾਇਆ ਗਿਆ, ਸੋ ਉਸ ਬਾਰੇ 'ਚ ਆਪਾਂ ਗੱਲਬਾਤ ਕਰਾਂਗੇ। ਔਰ ਕਮਲੇਸ਼ਵਰ ਵਾਲਮੀਕਿ ਐਜੂਕੇਸ਼ਨ ਟਰੱਸਟ ਦੇ ਇਹ ਪ੍ਰਧਾਨ ਨੇ ਔਰ ਇਹਨਾਂ ਨਾਲ ਗੱਲਬਾਤ ਕਰਦੇ। ਸਰ, ਜੈ ਵਾਲਮੀਕੀ ਜੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਮੂਲ ਨਿਵਾਸੀ।
ਜੀ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਰ, ਜਿਹੜਾ ਅੱਜ ਅਸੀਂ ਵੀ ਦੇਖਿਆ ਕਿ ਜਿਹੜਾ ਸਿੱਖਿਆ ਚੇਤਨਾ ਸੈਮੀਨਾਰ ਕਰਵਾਇਆ ਗਿਆ ਕਮਲੇਸ਼ਵਰ ਵਾਲਮੀਕਿ ਐਜੂਕੇਸ਼ਨ ਟਰੱਸਟ ਵੱਲੋਂ, ਸੋ ਬਹੁਤ ਵਧੀਆ ਪ੍ਰੋਗਰਾਮ ਸੀ। ਇਹੋ ਜਿਹੇ ਪ੍ਰੋਗਰਾਮ ਕਰਵਾਉਣ ਦਾ ਤੁਹਾਡਾ ਮਕਸਦ ਕੀ ਹੈ?
ਸਭ ਤੋਂ ਪਹਿਲਾਂ ਤੇ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਸਾਡੇ ਟਰੱਸਟ ਦਾ ਨਾਮ ਕਮਲੇਸ਼ਵਰ ਵਾਲਮੀਕਿ ਐਜੂਕੇਸ਼ਨਲ ਟਰੱਸਟ ਰਜਿਸਟਰਡ ਭਾਰਤ, ਇਸ ਨਾਮ ਤੋਂ ਹੀ ਰਿਫਲੈਕਟ ਹੁੰਦਾ ਹੈ ਕਿ ਸਾਡਾ ਮਕਸਦ ਜਿਹੜਾ ਹੈ ਉਹ ਕੌਮੀਅਤ ਦੀ ਐਜੂਕੇਸ਼ਨ ਦੇ ਨਾਲ ਆ।
ਜੀ। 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 ਜੀ।
ਕਿ ਜਿਹੜੀ ਸਾਡੀ ਵਾਲਮੀਕਨ ਮਜ਼੍ਹਬੀ ਸਮਾਜ, ਜਿਤਨਾ ਵੀ ਸਾਡਾ ਦਲਿਤ ਸਮਾਜ ਹੈ, ਉਹ ਵੱਧ ਤੋਂ ਵੱਧ ਸਿੱਖਿਅਤ ਕਿੱਦਾਂ ਹੋ ਸਕਦਾ ਹੈ।
ਜੀ। ਜੀ। ਜੀ।
ਔਰ ਉਸ ਵਿਸ਼ੇ ਦੇ ਵਿੱਚ ਇਹ ਜਿਹੜੀਆਂ ਅੱਜ ਅਸੀਂ ਇਹ ਚੇਤਨਾ ਸ਼ਿਵਰ ਲਗਾਇਆ, ਚੇਤਨਾ ਸੈਮੀਨਾਰ ਲਗਾਇਆ, ਇਹ ਬਾਬਾ ਸਾਹਿਬ ਜੀ ਦੇ 133ਵੀਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸੀ।
ਜੀ। ਜੀ। ਜੀ।
ਔਰ ਇਹੋ ਜਿਹੇ ਆਯੋਜਨ ਕਰਨ ਦਾ ਇਹੀ ਮਕਸਦ ਹੈ ਕਿ ਸਮਾਜ ਜਿਹੜਾ ਇਸ ਭਾਰਤ ਦੇ ਅੰਦਰ ਕੀ ਹੋ ਰਿਹਾ ਕਿੱਦਾਂ ਕਿੱਦਾਂ ਦੀਆਂ ਮੁਸੀਬਤਾਂ ਸਮਾਜ ਦੇ ਉੱਪਰ ਟੁੱਟ ਰਹੀਆਂ ਔਰ ਸਾਨੂੰ ਉਹਨਾਂ ਦੇ ਵਿਸ਼ੇ ਤੇ ਕਿਵੇਂ ਜਾਗਣਾ ਚਾਹੀਦਾ ਔਰ ਉਹ ਜਾਗਣਾ ਅਸੀਂ ਕਿਹੜੇ ਤਰੀਕੇ ਨਾਲ ਮਤਲਬ ਸੰਭਵ ਬਣਾ ਸਕਦੇ ਹਾਂ, ਉਹ ਇਹ ਮਕਸਦ ਜਿਹੜਾ ਉਹ ਸਿੱਧ ਕਰਨ ਵਾਸਤੇ ਅਸੀਂ ਆਪਣੀ ਕੌਮ ਨੂੰ ਇਹ ਪੈਗਾਮ ਦਿੰਨੇ ਆ ਇਹੋ ਜਿਹੇ ਸ਼ਿਵਰ ਲਗਾ ਕੇ।
ਜੀ। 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 ਜੀ।
ਔਰ ਸਾਡੀਆਂ 14 ਪੈਦਲ ਯਾਤਰਾਵਾਂ ਵੀ ਜਿਹੜੀਆਂ ਟਰਸਟ ਨੇ ਕੀਤੀਆਂ, ਉਹ ਬਹੁਤ ਲੌਂਗ ਵੀ ਕੀਤੀਆਂ ਕਿ ਪਾਵਨ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਦਿੱਲੀ ਤੱਕ ਦੀ ਵੀ ਪੈਦਲ ਯਾਤਰਾ ਹੋ ਚੁੱਕੀ ਹੈ।
ਜੀ। ਜੀ।
ਉਹਨਾਂ ਦਾ ਮਕਸਦ ਇਹੀ ਸੀ ਕਿ ਘਰ ਘਰ ਐਜੂਕੇਸ਼ਨ ਦਾ ਪੈਗਾਮ ਦੇਣਾ, ਸਿੱਖਿਆ ਦਾ ਪੈਗਾਮ ਦੇਣਾ।
ਜੀ। ਜਿਹੜੀ ਤੁਸੀਂ ਕਿਹਾ ਕਿ ਕਮਲੇਸ਼ਵਰ ਵਾਲਮੀਕਿ ਐਜੂਕੇਸ਼ਨ ਟਰੱਸਟ ਦਾ ਮੇਨ ਮਕਸਦ ਇਹੀ ਹੈ ਕਿ ਸਿੱਖਿਆ ਤੇ ਕੰਮ ਕੀਤਾ ਜਾਵੇ, ਔਰ ਇਸ ਸੈਮੀਨਾਰ ਤੋਂ ਸਿਵਾਏ ਹੋਰ ਕਿਹੜੇ ਪ੍ਰਯਾਸ ਜਿਹੜੀ ਵਾਲਮੀਕਿ ਐਜੂਕੇਸ਼ਨ ਟਰੱਸਟ ਕਰਦੀ ਹੈ?
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 14 ਪੈਦਲ ਯਾਤਰਾਵਾਂ ਕੀਤੀਆਂ ਜਿਹੜੀਆਂ ਪੂਰੇ ਪੰਜਾਬ ਨੂੰ ਕਵਰ ਕਰਦੀਆਂ ਸੀ।
ਜੀ। ਜੀ।
ਔਰ ਪੂਰੇ ਪੰਜਾਬ ਨੂੰ ਕਵਰ ਕਰਨ ਦੇ ਪਿੰਡ ਪਿੰਡ ਦੇ ਵਿੱਚ, ਗਲੀ ਗਲੀ ਦੇ ਵਿੱਚ ਅਸੀਂ ਆਪਣੇ ਨਾਅਰੇ ਦਿੱਤੇ।
ਜੀ। ਜੀ।
ਹੁਣ ਤਾਂ ਜਾਗੋ, ਨਸ਼ੇ ਤਿਆਗੋ, ਘਰ ਘਰ ਦੇਣਾ ਹੈ ਪੈਗਾਮ, ਸਿੱਖਿਆ, ਸੇਵਾ ਤੇ ਸਨਮਾਨ।
ਜੀ। ਜੀ।
ਯਾਨੀ ਆਪਣੇ ਸਨਮਾਨ ਦੀ ਲੜਾਈ ਕਿੱਦਾਂ ਲੜਨੀ ਹੈ, ਉਹ ਅਸੀਂ ਵੱਧ ਤੋਂ ਵੱਧ ਸਿੱਖਿਅਤ ਹੋ ਕੇ ਆਪਣੇ ਸਨਮਾਨ ਦੀ ਲੜਾਈ ਲੜ ਸਕਦੇ ਹਾਂ। ਜਿਵੇਂ ਬਾਬਾ ਸਾਹਿਬ ਅੰਬੇਡਕਰ ਜੀ ਨੇ ਇੱਕ ਮੂਲ ਮੰਤਰ ਸਾਨੂੰ ਦੇਤਾ, ਜਿਸ ਵਿਸ਼ੇ ਤੇ ਅੱਜ ਦਾ ਚੇਤਨਾ ਸ਼ਿਵਰ ਜਿਹੜਾ ਹੋਇਆ, ਪੜ੍ਹੋ, ਜੁੜੋ, ਸੰਘਰਸ਼ ਕਰੋ।
ਜੀ। ਜੀ। ਸੰਘਰਸ਼ ਕਰੋ।
ਇਹ ਜਿਹੜਾ ਯਾਨੀ ਸਾਡਾ ਮੂਲ ਮੰਤਰ ਹੈ ਬਾਬਾ ਸਾਹਿਬ ਦਾ, ਉਹਦੇ ਉੱਤੇ ਕਿੱਦਾਂ ਕੰਮ ਕਰਨਾ, ਉਹਦਾ ਕੀ ਮਤਲਬ ਹੈ।
ਜੀ। ਜੀ।
ਕਿਉਂਕਿ ਸਭ ਤੋਂ ਪਹਿਲੀ ਜਿਹੜੀ ਬਾਬਾ ਸਾਹਿਬ ਦੇ ਮੂਲ ਮੰਤਰ ਦਾ ਸ਼ਬਦ ਆਉਂਦਾ, ਉਹ ਪੜ੍ਹੋ।
ਪੜ੍ਹੋ, ਜੀ ਜੀ।
ਬਾਬਾ ਸਾਹਿਬ ਜਦੋਂ ਇਸ ਦੁਨੀਆ ਦੇ ਅੰਦਰ ਆਏ, ਇਸ ਦੁਨੀਆ ਦੇ ਅੰਦਰ ਉਹਨਾਂ ਨੇ ਅੱਖ ਖੋਲ੍ਹੀ ਤੇ ਉਦੋਂ ਸਾਡੇ ਸਮਾਜ ਦਾ ਬਦ ਤੋਂ ਬਦਤਰ ਹਾਲ ਸੀ।
ਜੀ।
ਤੇ ਬਾਬਾ ਸਾਹਿਬ ਅੰਬੇਡਕਰ ਜਿਹੜੇ ਥੋੜ੍ਹੇ ਵੱਡੇ ਹੋਏ ਤਾਂ ਉਹਨਾਂ ਨੇ ਵੀ ਇਹੀ ਸੋਚਿਆ ਸੀ ਕਿ ਯਾਰ, ਜਿਵੇਂ ਜਿਵੇਂ ਜਦੋਂ ਉਹਨਾਂ ਨੇ ਫਲਸਫਾ ਪੜ੍ਹਿਆ ਪਰਮਾਤਮਾ ਵਾਲਮੀਕੀ ਜੀ ਦਾ, ਸਤਿਗੁਰ ਰਵਿਦਾਸ ਮਹਾਰਾਜ ਜੀ ਦਾ, ਸਤਿਗੁਰ ਕਬੀਰ ਮਹਾਰਾਜ ਜੀ ਦਾ, ਸੈਨ ਜੀ ਦਾ, ਸਦਨਾ ਜੀ ਦਾ, ਜਦੋਂ ਫਲਸਫੇ ਪੜ੍ਹੇ ਤਾਂ ਉਹਨਾਂ ਨੇ ਦੇਖਿਆ ਵੀ ਮੇਰੇ ਪੈਗੰਬਰ ਤਾਂ ਬਹੁਤ ਪੜ੍ਹੇ ਲਿਖੇ ਸਿੱਖਿਅਤ ਲੋਕ ਸੀ, ਫਿਰ ਮੇਰੇ ਸਮਾਜ ਦੀ ਇਹ ਦੁਰਦਸ਼ਾ ਕਿਉਂ ਆ?
ਜੀ। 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 ਜੀ।
ਫਿਰ ਉਹਨਾਂ ਨੇ ਉਦੋਂ ਤੋਂ ਕਸਮ ਖਾਧੀ ਸੀ ਕਿ ਮੈਂ ਪਹਿਲਾਂ ਆਪਣੇ ਅੰਦਰ ਕਾਬਲੀਅਤ ਪੈਦਾ ਕਰਾਂਗਾ, ਆਪਣੇ ਅੰਦਰ ਕਾਬਲੀਅਤ ਪੈਦਾ ਕਰਕੇ ਤੇ ਫਿਰ ਆਪਣੇ ਸਮਾਜ ਨੂੰ ਜਗਾਵਾਂਗਾ।
ਜੀ।
ਸੋ ਉਹਨਾਂ ਨੇ 32 ਡਿਗਰੀਆਂ ਪਹਿਲਾਂ ਆਪਣੇ ਅੰਦਰ ਹਾਸਲ ਕੀਤੀਆਂ ਕਰਕੇ ਤੇ ਫੇਰ ਸਮਾਜ ਦਾ ਕੰਮ ਕਰਨਾ ਸ਼ੁਰੂ ਕੀਤਾ।
ਜੀ।
ਸਿੱਟੇ ਵਜੋਂ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਬਣੇ। ਜੀ। ਜਦ ਕਿ ਬਾਬਾ ਸਾਹਿਬ ਚਾਹੁੰਦੇ ਸੀ ਕਿ ਮੈਨੂੰ ਭਾਰਤ ਦਾ ਚੀਫ ਜਸਟਿਸ ਲਗਾ ਦਿੱਤਾ ਜਾਵੇ, ਜੀ, ਤਾਂ ਕਿ ਮੈਂ ਆਪਣੀ ਕੌਮ ਦੇ ਲੋਕ ਜਿਹੜੇ ਆ, ਉਹਨਾਂ ਨੂੰ ਖੁਦ ਨਿਆਂ ਦੇ ਸਕਾਂ। ਜੀ। ਕਿਉਂਕਿ ਉਹ ਸਮਾਜ ਉਸ ਵੇਲੇ ਨਿਆਂ ਸੰਗਤ ਸਮਾਜ ਨਹੀਂ ਸੀ। ਸਾਡੇ ਸਮਾਜ ਦੇ ਨਾਲ ਬਹੁਤ ਨਫ਼ਰਤ ਹੁੰਦੀ ਸੀ। ਜੀ। ਉਹਨਾਂ ਨੂੰ ਲਤਾੜਿਆ ਜਾਂਦਾ ਸੀ। ਇਹ ਜਿਹੜਾ ਸਾਈਮਨ ਕਮਿਸ਼ਨ ਆਇਆ ਸੀ, ਜੀ, ਇਹ ਬਾਬਾ ਸਾਹਿਬ ਦੀ ਦੇਣ ਸੀ। ਉਹਨਾਂ ਨੇ ਜਦੋਂ ਤਿੰਨੇ ਗੋਲ ਮੇਜ਼ ਕਾਨਫਰੰਸਿਸ ਦੇ ਵਿੱਚ ਹਿੱਸਾ ਲਿਆ, ਜੀ, ਤੇ ਉਦੋਂ ਅੰਗਰੇਜ਼ ਨੂੰ ਉਹਨਾਂ ਨੇ ਸਾਰੀ ਸੱਚਾਈ ਦੱਸੀ ਕਿ ਜਿਹੜਾ ਸਾਡਾ ਸਮਾਜ ਆ, ਉਹ ਲਤਾੜਿਆਂ ਵਿੱਚੋਂ ਵੀ ਲਤਾੜਿਆ ਸਮਾਜ ਆ। ਜੀ। ਇਸ ਕਰਕੇ ਸਾਡੇ ਸਮਾਜ ਦੀ ਦਸ਼ਾ ਤੁਸੀਂ ਖੁਦ ਆ ਕੇ ਦੇਖੋ।
ਜੀ। ਤੇ ਉਹਨਾਂ ਨੇ ਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਸ ਤਰੀਕੇ ਨਾਲ ਜਿਹੜਾ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰੱਸਟ ਇਹੋ ਜਿਹੇ ਪ੍ਰਯਾਸ ਕਰ ਰਹੀ ਆ, ਤੁਸੀਂ ਕਿਹਾ ਕਿ ਸਮਾਜ ਦੇ ਵਿੱਚ ਇੱਕ ਚੇਤਨਾ ਨੂੰ ਲੈ ਕੇ, ਚਾਹੇ ਉਹ ਐਜੂਕੇਸ਼ਨ ਦੇ ਹੋਵੇ, ਚਾਹੇ ਉਹ ਹੱਕਾਂ ਪ੍ਰਤੀ ਹੋਵੇ, ਜਾਂ ਕਿਸੇ ਦੇ ਪ੍ਰਤੀ ਵੀ ਹੋਵੇ, ਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸਮਾਜ ਵਿੱਚ ਜਿਸ ਤਰੀਕੇ ਨਾਲ ਤੁਸੀਂ ਪ੍ਰਯਾਸ ਕਰ ਰਹੇ ਆ, ਕਿ ਇਹੋ ਜਿਹੇ ਪ੍ਰਯਾਸ ਸਾਨੂੰ ਹੋਰ ਕਰਨੇ ਚਾਹੀਦੇ ਆ ਕਿ ਜਿਹੜਾ ਸਮਾਜ ਦਾ ਇੱਕ ਉਤਥਾਨ ਹੋ ਸਕੇ?
ਬਿਲਕੁਲ ਕਰਨੇ ਚਾਹੀਦੇ ਆ। ਮੈਂ ਦੂਜੀਆਂ ਸੰਸਥਾਵਾਂ ਨੂੰ ਵੀ ਬੇਨਤੀ ਕਰਾਂਗਾ, ਜੀ, ਕਿ ਜਿਵੇਂ ਸਾਡਾ ਟਰੱਸਟ ਜਿਹੜਾ ਹੈ, ਜੀ, ਉਹ ਐਜੂਕੇਸ਼ਨ ਦੇ ਖੇਤਰ 'ਚ ਹੁਣ ਬਿਲਗਾ ਵਿਖੇ ਸਾਡਾ ਸਕੂਲ ਬਣ ਰਿਹਾ।
ਅੱਛਾ ਜੀ।
ਕਮਲੇਸ਼ਵਰ ਵਾਲਮੀਕੀ ਮਾਡਲ ਸਕੂਲ।
ਅੱਛਾ ਜੀ।
ਉਸ ਦਾ ਨਾਮ ਹੈ ਕਮਲੇਸ਼ਵਰ ਵਾਲਮੀਕੀ ਮਾਡਲ ਸਕੂਲ। ਜੀ। ਔਰ ਪਹਿਲੇ ਲੈਂਟਰ ਤੱਕ ਉਹ ਸਕੂਲ ਦੀ ਜਿਹੜੀ ਆ ਉਹ ਉਸਾਰੀ ਹੋ ਚੁੱਕੀ ਹੈ। ਜੀ। ਲੈਂਟਰ ਪੈਣਾ ਬਾਕੀ ਆ। ਜੀ। ਕਿਉਂਕਿ ਉਹ ਵੀ ਕਿਸੇ ਪੁਰਸ਼ਾਰਥੀ ਇਨਸਾਨ ਨੇ, ਜੀ, ਉਹ ਸਾਨੂੰ 56 ਮਰਲੇ ਜਗ੍ਹਾ ਜਿਹੜੀ ਆ ਬਿਲਗਾ 'ਚ ਦਿੱਤੀ। ਉਹ ਸਕੂਲ ਵਾਸਤੇ ਦਾਨ ਕੀਤੀ ਸੀ। ਜੀ। ਤੇ ਅਸੀਂ ਉਹਦੇ ਲਈ ਪ੍ਰਯਾਸਰਤ ਹਾਂ ਕਿ ਉਹ ਸਕੂਲ ਦਾ ਅਗਰ ਨਿਰਮਾਣ ਵਧੀਆ ਤਰੀਕੇ ਨਾਲ ਅਸੀਂ ਕਰਨ 'ਚ ਸਫਲ ਹੋ ਜਾਂਦੇ ਹਾਂ, ਜੀ, ਤੇ ਹੋਰ ਵੀ ਜਗ੍ਹਾ, ਜਿਵੇਂ ਅੱਜ ਸਾਡੇ ਕਪੂਰਥਲਾ ਦੇ ਸਾਥੀ ਨੇ ਵੀ ਸਾਨੂੰ ਕਿਹਾ, ਜੀ, ਜੀ, ਕਿ ਹੋਰ ਵੀ ਕਪੂਰਥਲਾ ਦੇ ਅੰਦਰ ਜਿਹੜੀ ਉਹ ਜ਼ਮੀਨ ਦਾ ਅਸੀਂ ਪ੍ਰਬੰਧ ਕਰਨ ਜਾ ਰਹੇ ਹਾਂ, ਜੀ, ਜਿੱਥੇ ਇਸੇ ਨਾਂ ਤੇ ਹੀ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨਲ ਟਰੱਸਟ ਰਜਿਸਟਰਡ ਭਾਰਤ ਦੇ ਪਲੇਟਫਾਰਮ ਤੋਂ ਹੀ ਆਪਾਂ ਉੱਥੇ ਵੀ ਜਲਦੀ ਸਕੂਲ ਖੋਲ੍ਹ ਦਾਂਗੇ। ਇਹ ਸਕੂਲ ਖੋਲ੍ਹਣ ਨਾਲ ਜਿੱਥੇ ਫ੍ਰੀ ਵਿੱਦਿਆ ਬੱਚਿਆਂ ਨੂੰ, ਫਿਲਹਾਲ ਅਸੀਂ 8ਵੀਂ ਤੱਕ ਰੱਖਿਆ, 8th class ਤੱਕ ਰੱਖਿਆ ਕਿ 8th class ਤੱਕ ਅਸੀਂ ਉਹ ਸਿੱਖਿਆ ਜਿਹੜੀ ਉਹ ਫ੍ਰੀ ਦੇਣੀ ਆ।
ਜੀ, ਤੇ ਜਿਹੜਾ ਤੁਸੀਂ ਉਸ ਸਕੂਲ ਦੀ ਗੱਲ ਕਰ ਰਹੇ ਆ ਕਿ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰੱਸਟ, ਉਹ ਕੀ ਜਿਹੜਾ ਸਕੂਲ ਹੈ ਉਹ ਇੰਗਲਿਸ਼ 'ਚ ਹੋਊਗਾ ਸਾਰਾ, ਕੀ ਉਹਦਾ ਕੀ ਕੀ ਉਹਦੀ ਡੈਮੋ ਤਿਆਰ ਕਰਕੇ ਤੁਸੀਂ ਰੱਖੀ ਹੈ ਜੀ?
ਬਿਲਕੁਲ ਬਿਲਕੁਲ, ਉਹ CBSE pattern ਤੇ ਹੋਏਗਾ।
ਅੱਛਾ ਜੀ।
ਔਰ ਉਹਦਾ ਜਿਹੜਾ ਮੀਡੀਅਮ ਹੋਏਗਾ ਉਹ ਇੰਗਲਿਸ਼ ਹੋਏਗਾ। ਹਰ ਭਾਸ਼ਾ ਉੱਥੇ, ਹਰ ਸਬਜੈਕਟ ਜਿਹੜਾ ਉਹ ਉਹਦੀ ਅਸੀਂ ਐਜੂਕੇਸ਼ਨ ਜਿਹੜੀ ਉੱਥੇ ਦਵਾਂਗੇ।
ਜੀ, ਤਾਂ ਕੀ ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਇਹ ਵੀ ਬਹੁਤ ਵਧੀਆ ਪ੍ਰਯਾਸ ਹੈ ਕਿ 8ਵੀਂ ਤੱਕ, ਪਰ ਜਿਹੜੀ ਕਮਲੇਸ਼ਵਰ ਵਾਲਮੀਕੀ ਐਜੂਕੇਸ਼ਨ ਟਰੱਸਟ ਹੈ, ਜਿਵੇਂ 10ਵੀਂ ਤੋਂ ਬਾਅਦ ਦੀਆਂ ਜਿਹੜੀਆਂ ਕਲਾਸਾਂ ਲਾ ਲਓ, ਚਾਹੇ 9ਵੀਂ ਲਾ ਲਓ, ਚਾਹੇ ਪਲੱਸ 1 ਪਲੱਸ 2 ਦੀ ਗੱਲ ਲਾ ਲਓ, ਕਿ ਉਹਦੇ ਲਈ ਕੋਈ ਕਰੀਅਰ ਗਾਈਡੈਂਸ ਕੈਂਪ ਜਾਂ ਕੋਈ ਉਹਦੇ ਬਾਰੇ ਦੇ ਵਿੱਚ ਵੀ ਕੰਮ ਹੋਊਗਾ ਜੀ?
ਬਿਲਕੁਲ ਜੀ, ਆਪਾਂ ਜੇ ਇਸ ਪ੍ਰਯਾਸ ਵਿੱਚ ਅਸੀਂ ਕਾਮਯਾਬ ਹੋ ਜਾਂਦੇ ਹਾਂ ਤੇ ਮੈਨੂੰ ਪਤਾ ਹੈ ਅਸੀਂ ਕਾਮਯਾਬ ਹੋਣਾ ਹੈ।
ਜੀ। ਜੀ ਜੀ।
ਤੇ ਕਿਉਂਕਿ ਉਹਦੇ ਲਈ ਅਸੀਂ ਯਤਨ ਕਰ ਰਹੇ ਹਾਂ।
ਯਤਨ ਕਰ
ਉਹਦੇ ਲਈ ਆ ਦੇਖੋ, ਇਸ ਸੈਮੀਨਾਰ 'ਚ ਵੀ ਸਾਡੇ ਟਰਸਟ ਦੇ ਜਿਹੜੇ ਬਾਨੀ ਨੇ, ਮਾਨਨੀय ਰਾਜ ਆਦੀਵੰਸ਼ੀ ਜੀ, ਉਹਨਾਂ ਨੇ ਗੱਲ ਕੀਤੀ ਹੈ ਕਿ ਬਿਲਗਾ ਵਿਖੇ ਸਕੂਲ ਸਾਡਾ ਜਿਹੜਾ ਉਹਦੀ ਛੱਤ ਆਪਾਂ ਛੇਤੀ ਉਹਦਾ ਪਹਿਲਾ ਲੈਂਟਰ ਪਾ ਦਿਆਂਗੇ, ਉਸ ਤੋਂ ਬਾਅਦ ਉੱਪਰਲੀ ਬਿਲਡਿੰਗ ਜਿਹੜੀ ਉਹਦੀ ਬਣਨੀ ਸ਼ੁਰੂ ਹੋ ਜਾਊਗੀ।
ਜੀ। ਜੀ।
ਤੇ ਆਪਾਂ ਸਾਡਾ ਜਿਹੜਾ ਕਮਿੰਗ ਨਵੰਬਰ ਹੈਗਾ ਆ, ਉਹਦੇ 'ਚ ਕੁਛ ਨਾ ਕੁਛ ਖੁਸ਼ਖਬਰੀ ਜਿਹੜੀ ਆ ਉਹ ਸਮਾਜ ਨੂੰ
ਜੀ। ਆਉਣ ਵਾਲੇ ਸਮੇਂ 'ਚ ਜ਼ਰੂਰ ਮਿਲੂਗੀ। ਸੋ ਬਹੁਤ ਬਹੁਤ ਧੰਨਵਾਦ ਸਰ ਜੀ ਤੁਹਾਡਾ। ਸੋ ਦੋਸਤੋ, ਬੇਨਤੀ ਹੈ ਕਿ ਜਿਹੜਾ ਕਮਲੇਸ਼ਵਰ ਵਾਲਮੀਕਿ ਐਜੂਕੇਸ਼ਨ ਟਰੱਸਟ ਵੱਲੋਂ ਜਿਹੜਾ ਸਕੂਲ ਆ, ਆਪਾਂ ਵੀ ਉਹਦੀ ਵੀਡੀਓ ਕਰਾਂਗੇ ਥੋੜੇ ਸਮੇਂ ਤੱਕ, ਤੁਹਾਨੂੰ ਉਹ ਵੀਡੀਓ ਵੀ ਦੇਖਣ ਨੂੰ ਮਿਲੂਗੀ। ਜੈ ਵਾਲਮੀਕੀ, ਜੈ ਭੀਮ।
ਜੈ।